ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਪ੍ਰਾਈਸ ਨੇ ਜਿਹੜੇ ਨਾਲ ਹੁੰਦੇ ਮੈਂਸ਼ਨ ਕੀਤੇ ਹੁੰਦੇ ਨੇ, ਧਿਆਨ ਨਾਲ ਵੀਡੀਓ ਸੁਣਿਆ ਕਰੋ। ਕੋਈ ਵੀ ਤੁਸੀਂ ਵਰਕ ਵਾਲੇ ਸੂਟ ਦਾ ਆਰਡਰ ਦੇਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣਾ ਡਿਜ਼ਾਈਨ ਭੇਜ ਸਕਦੇ ਹੋਗੇ। ਜੇ ਤੁਸੀਂ ਸਾਡਾ ਡਿਜ਼ਾਈਨ ਕੋਈ ਵੀ ਤਿਆਰ ਕੀਤਾ ਰੈਡੀ ਕਰਵਾਉਣਾ ਹੈਗਾ ਤਾਂ ਸਾਨੂੰ ਇੰਸਟਾਗ੍ਰਾਮ ਤੇ ਜਾ ਕੇ ਤੁਸੀਂ ਮੇਰੀ ਪ੍ਰੋਫਾਈਲ ਚੈੱਕ ਕਰ ਸਕਦੇ ਹੋਗੇ। ਉਹਤੇ ਬਹੁਤ ਸਾਰੇ ਡਿਜ਼ਾਈਨ ਨੇ ਹੈਂਡ ਵਰਕ ਦੇ, ਮਸ਼ੀਨ ਵਰਕ ਦੇ, ਪਰ ਜ਼ਿਆਦਾਤਰ ਮੈਂ ਐਕਟਿਵ YouTube ਤੇ ਰਹਿੰਦੀ ਹੈਗੀ। ਉਹ 'ਤੇ ਵਰਕ ਵਾਲੇ ਸੂਟਸ ਦੀਆਂ ਹੁਣ ਪਿਕਚਰਸ ਬਹੁਤ ਘੱਟ ਵੀਡੀਓ ਪਈਆਂ ਨੇਗੀਆਂ, ਤੇ ਬਾਕੀ ਮੈਂ ਤੁਹਾਨੂੰ ਨਾ ਮਤਲਬ YouTube ਤੇ ਹੀ ਵੀਡੀਓ ਦੇ ਵਿੱਚ ਸੂਟ ਦਿਖਾ ਦਿੰਦੀ ਹੁੰਦੀ ਹਾਂ ਕੀ ਵਰਕ ਕੀਤੇ ਹੋਏ। ਤੇ ਮੇਰੇ ਪੇਜ ਨੂੰ ਜਰੂਰ ਫੋਲੋ ਕਰਿਓ। ਪੇਜ ਦਾ ਨਾਮ ਹੈਗਾ ਗਾ Goodlookreepsboutique ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਹੈਗਾ। ਜਿੰਨਾ ਸਾਥ ਤੁਸੀਂ ਮੇਰਾ YouTube ਦੇ ਉੱਪਰ ਦਿੱਤਾ ਹੈਗਾ, ਓਨਾ ਸਾਥ ਤੁਸੀਂ ਮੇਰਾ Instagram ਤੇ ਵੀ ਦਿਓ। ਤੁਸੀਂ ਕੋਈ ਵੀ ਆਰਡਰ ਦੇਣਾ ਚਾਹੁੰਦੇ ਹੋਗੇ, ਤੁਸੀਂ Instagram ਤੇ ਵੀ ਦੇ ਸਕਦੇ ਹੋਗੇ। ਨਹੀਂ, ਮੇਰਾ WhatsApp ਦਾ ਨੰਬਰ ਮੈਂਸ਼ਨ ਕੀਤਾ ਹੁੰਦਾ ਹੈਗਾ, ਨੀਚੇ ਮੈਂਸ਼ਨ ਕੀਤਾ ਹੁੰਦਾ, ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ ਆਪਣਾ WhatsApp ਦਾ ਨੰਬਰ ਹੈਗਾ। ਉਹ 'ਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਜਾਂ ਕੋਈ ਪ੍ਰਿੰਟ ਸੂਟ ਦਾ ਆਰਡਰ ਦੇਣਾ ਗਾ, ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ, ਆਰਡਰ ਦੇਣਾ ਗਾ, ਤਾਂ ਤਾਂ ਤੁਸੀਂ ਸਾਨੂੰ WhatsApp 'ਤੇ ਜਾ ਕੇ ਮੈਸੇਜ ਕਰ ਸਕਦੇ ਹੋਗੇ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ ਵੀ ਸਾਨੂੰ ਵੀ ਵਿੰਟਰ ਲਈ ਸਟਾਕ ਚਾਹੀਦਾ, ਵਿੰਟਰ ਲਈ ਸੂਟਸ ਚਾਹੀਦੇ ਨੇਗੇ, ਤਾਂ ਮੈਂ ਅੱਜ ਤੁਹਾਨੂੰ ਦਿਖਾਉਣੀ ਹੈਗੀ ਪਸ਼ਮੀਨੇ ਦੇ ਸੂਟ। ਪਹਿਲਾਂ ਮੈਂ ਦਿਖਾਇਆ ਸੀਗਾ ਡਬਲ ਟੋਨ ਪਸ਼ਮੀਨਾ ਤੇ ਕਾਫੀ ਸੂਟ ਸੇਲ ਹੋ ਚੁੱਕੇ ਨੇ, ਉਹਦੇ ਵਿੱਚੋਂ ਇੱਕ ਦੋ ਸੂਟ ਹੀ ਮੇਰੇ ਕੋਲ ਅਵੇਲੇਬਲ ਨੇਗੇ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਵਿੰਟਰ ਵਾਲੇ ਸੂਟ ਨੇਗੇ ਜਿਹੜੇ ਤੁਸੀਂ ਵਰਕ ਕਰਵਾ ਸਕਦੇ ਹੋ। ਮੈਂ ਪਲੇਨ ਫੈਬਰਿਕ ਦਿਖਾਉਂਗੀ ਤੁਹਾਨੂੰ, ਤੇ ਇਹ ਤੇ ਤੁਸੀਂ ਕੋਈ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ, ਕੋਈ ਵੀ ਤੁਸੀਂ ਡਿਜ਼ਾਈਨ ਸ਼ੇਅਰ ਕਰਕੇ। ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਦੇਖ ਰਹੀਆਂ ਨੇਗੀਆਂ ਤੇ ਉਹਨਾਂ ਦੀ ਵੀ ਡਿਮਾਂਡ ਸੀਗੀ ਵੀ ਸਾਨੂੰ ਪਸ਼ਮੀਨੇ ਦੇ ਸੂਟ ਚਾਹੀਦੇ ਨੇਗੇ, ਅਸੀਂ ਵਰਕ ਕਰਵਾਉਣੇ ਨੇਗੇ, ਤਾਂ ਤੁਸੀਂ ਜ਼ਰੂਰ ਵਰਕ ਕਰਵਾ ਸਕਦੇ ਹੋਗੇ। ਚਲੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਪਹਿਲਾ ਸੂਟ। ਕਲਰ ਬਹੁਤ ਜ਼ਿਆਦਾ ਸੋਹਣੇ ਨੇ, ਰਾਮਟੈਕਸ ਦਾ ਪਸ਼ਮੀਨਾ ਰਹੇਗਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਪੰਜ ਮੀਟਰ ਸੂਟ ਹੋਏਗਾ। ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ, ਬਿਲਕੁਲ ਪਰਫੈਕਟ ਆ ਰਿਹਾ ਵੀਡੀਓ ਦੇ ਵਿੱਚ ਕਲਰ, ਕੋਈ ਵੀ ਮਤਲਬ ਡਾਰਕ ਲਾਈਟ ਨਹੀਂ ਹੈਗਾ। ਤੇ ਤੁਸੀਂ ਇਦਾਂ ਵੀ ਲੈ ਸਕਦੇ ਹੋਗੇ, ਜਿੱਦਾਂ ਕਿ ਪਲੇਨ ਫੈਬਰਿਕ ਵੀ ਲੈ ਸਕਦੇ ਹੋਗੇ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਇੱਕ ਹਜ਼ਾਰ ਪੰਜਾਹ, ਪਲੱਸ ਸ਼ਿਪਿੰਗ ਹੈਗੀ, ਸ਼ਿਪਿੰਗ ਕੋਈ ਐਕਸਟਰਾ ਨਹੀਂ ਹੈਗੀ। ਜੇ ਤੁਸੀਂ ਇੱਥੇ ਵਰਕ ਕਰਵਾਓਗੇ ਤਾਂ ਐਕਸਟਰਾ ਚਾਰਜੇਸ ਹੋਣਗੇ। ਜੇ ਤੁਸੀਂ ਪਲੇਨ ਫੈਬਰਿਕ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਪਲੇਨ ਵੀ ਲੈ ਸਕਦੇ ਹੋਗੇ। ਜੇ ਤੁਸੀਂ ਵਰਕ ਕਰਵਾਉਣਾ, ਕੋਈ ਵੀ ਸਾਨੂੰ ਡਿਜ਼ਾਈਨ ਤੁਹਾਡੀ ਆਪਣੀ ਚੋਇਸ ਦਾ ਡਿਜ਼ਾਈਨ ਹੈਗਾ ਤਾਂ ਮੈਨੂੰ WhatsApp ਤੇ ਸ਼ੇਅਰ ਕਰ ਦਿਓ, ਮੈਂ ਤੁਹਾਨੂੰ ਉਹਦੇ ਨਾਲ ਦਾ ਸੇਮ ਵਰਕ ਕਰਵਾ ਕੇ ਦਊਂਗੀ, ਕਿਉਂਕਿ ਮੇਰੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਨੇਗੇ। ਤੁਸੀਂ ਹੈਂਡ ਦੇ ਵਿੱਚ ਕੰਮ ਕਰਵਾਉਣਾ, ਮਸ਼ੀਨ ਦੇ ਵਿੱਚ ਕਰਵਾਉਣਾ, ਆਰੀ ਦੇ ਵਿੱਚ ਕਰਵਾਉਣਾ ਹੈਗਾ, ਕਿਸੇ ਵੀ ਤਰ੍ਹਾਂ ਦਾ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋਗੇ ਤਾਂ ਆਪਾਂ ਨੂੰ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਲਓ ਜੀ, ਕੋਈ ਬਾਗ, ਫੁਲਕਾਰੀ ਜਿੱਦਾਂ ਵੀ ਤੁਸੀਂ ਰੈਡੀ ਕਰਵਾਉਣੀਆਂ ਨੇ ਤਾਂ ਤੁਸੀਂ ਕਰਵਾ ਸਕਦੇ ਹੋਗੇ। ਲਓ ਜੀ, ਪਹਿਲਾ ਕਲਰ ਇਹ ਸੀਗਾ। ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ ਸਾਰੇ ਹੀ। ਤੇ ਦੂਜਾ ਕਲਰ ਤੁਸੀਂ ਦੇਖ ਸਕਦੇ ਹੋਗੇ, ਇਹ ਵਾਲਾ ਸੀਗਾ। ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਹੈਗਾ, ਕੋਈ ਬੁਰ ਨਹੀਂ ਆਉਂਦਾ ਹੈਗਾ, ਬਹੁਤ ਜ਼ਿਆਦਾ ਲਾਈਟ ਵੇਟ ਸਟੱਫ ਹੈਗਾ। ਪਹਿਲਾਂ ਆਪਾਂ ਡਬਲ ਟੋਨ ਦਾ ਪਸ਼ਮੀਨਾ ਸਾਢੇ ਬਾਰਾਂ ਸੌ ਦੇ ਸੂਟ ਆਪਾਂ ਸੇਲ ਕੀਤੇ ਨੇਗੇ, ਉਹ ਇਸ ਤੋਂ ਮਤਲਬ ਥੋੜ੍ਹੇ ਜਿਹੇ ਹਾਈ ਰੇਂਜ ਵਾਲੇ ਸੀਗੇ ਤੇ ਇਹ ਇੱਕ ਹਜ਼ਾਰ ਪੰਜਾਹ ਦੇ ਨੇਗੇ। ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਸਰਦੀਆਂ ਦੇ ਵਿੱਚ ਜਿਹੜੇ ਕਲਰ ਹੁੰਦੇ ਨੇ ਥੋੜ੍ਹੇ ਜਿਹੇ ਡਾਰਕ ਕਲਰ ਸੋਹਣੇ ਲੱਗਦੇ ਹੁੰਦੇ ਨੇ। ਜਦੋਂ ਤੁਸੀਂ ਇਹ 'ਤੇ ਵਰਕ ਕਰਵਾਓਗੇ ਤਾਂ ਇਹ ਹੋਰ ਵੀ ਜ਼ਿਆਦਾ ਸੋਹਣੇ ਸੂਟ ਬਣ ਜਾਣਗੇ। ਤੁਸੀਂ ਵਰਕ ਕਰਵਾ ਕੇ ਇਹਨੂੰ ਤਿੰਨ ਹਜ਼ਾਰ, ਪੈਂਤੀ ਸੌ, ਬਾਕੀ ਵਰਕ ਦੇ ਅਕੋਰਡਿੰਗ ਹੁੰਦਾ ਵੀ ਤੁਸੀਂ ਕਿਸ ਤਰ੍ਹਾਂ ਦਾ ਸਾਨੂੰ ਵਰਕ ਭੇਜ ਦਿਓਗੇ। ਜੇ ਕੋਈ ਜ਼ਿਆਦਾ ਹੈਵੀ ਹੁੰਦਾ ਉਹ ਪੰਜ ਹਜ਼ਾਰ, ਪਚਵੰਜਾ ਸੌ ਤੱਕ ਵੀ ਰੈਡੀ ਹੁੰਦਾ ਹੈਗਾ। ਵੀ ਜਿਸ ਤਰ੍ਹਾਂ ਦਾ ਤੁਸੀਂ ਵਰਕ ਭੇਜੋਗੇ ਉਸ ਉਸ ਮੁਤਾਬਿਕ ਸੂਟ ਦੀ ਰੇਂਜ ਜਾਊਗੀ। ਜੇ ਤੁਸੀਂ ਹਲਕਾ ਭੇਜੋਗੇ ਕਈ ਵਾਰ ਉਹ ਪੱਚੀ ਸੌ ਦੇ ਵਿੱਚ ਵੀ ਰੈਡੀ ਹੋ ਜਾਂਦਾ ਹੁੰਦਾ ਹੈਗਾ। ਲਓ ਜੀ, ਦੂਜਾ ਕਲਰ ਇਹ ਸੀਗਾ ਤੇ ਤੀਜਾ ਕਲਰ ਹੈਗਾ ਗਾ ਬੋਟਲ ਗ੍ਰੀਨ ਕਲਰ ਹੈਗਾ ਡਾਰਕ। ਇਹ ਵਾਲਾ ਕਲਰ ਹੈਗਾ ਦੂਜਾ ਬੋਟਲ ਗ੍ਰੀਨ। ਜੇ ਤੁਸੀਂ ਇਹ ਵੀ ਲੈਣਾ ਚਾਹੁੰਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਵਰਕ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈਗਾ ਕੀਤਾ ਹੋਇਆ। ਇਹ ਵਾਲਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਕਲਰ ਹੈ, ਸ਼ਾਈਨ ਦੇਖੋ ਤੁਸੀਂ ਸਟੱਫ ਦੇ ਵਿੱਚ, ਬਿਲਕੁਲ ਨਿਊ ਸਟੱਫ ਹੈਗਾ। ਮੈਂ ਤੁਹਾਡੇ ਸਾਹਮਣੇ ਹੀ ਇਹਨੂੰ ਅਨਪੈਕ ਕਰ ਰਹੀ ਹਾਂਗੀ। ਜਿਹੜੇ ਮੈਂ ਤੁਹਾਨੂੰ ਗ੍ਰੀਨ ਕਲਰ ਦੇ ਸੂਟ ਦਿਖਾ ਰਹੀ ਹਾਂ, ਇਹਨਾਂ ਦੇ ਵਿੱਚ ਨਾ ਸਾਰਿਆਂ 'ਚੋਂ ਉੱਨੀ ਵੀਹ ਦਾ ਫਰਕ ਹੈਗਾ। ਪਹਿਲਾਂ ਮੈਂ ਤੁਹਾਨੂੰ ਬੋਟਲ ਗ੍ਰੀਨ ਦਿਖਾਇਆ ਸੀਗਾ, ਪਹਿਲਾਂ ਮੈਂ ਤੁਹਾਨੂੰ ਬੋਟਲ ਗ੍ਰੀਨ ਦਿਖਾਇਆ ਸੀਗਾ, ਤੁਸੀਂ ਦੇਖੋ ਇਹ ਵਾਲਾ, ਇਹ ਕਲਰ ਵੀ ਬਹੁਤ ਜ਼ਿਆਦਾ ਮਤਲਬ ਸੋਹਣਾ ਕਲਰ ਹੈਗਾ, ਸ਼ਾਈਨ ਹੈ ਕਲਰ ਦੇ ਵਿੱਚ। ਤੇ ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਕਲਰ ਤੁਸੀਂ ਦੇਖ ਸਕਦੇ ਹੋ ਇੱਕ ਤੋਂ ਇੱਕ ਹਟ ਕੇ ਹੈਗਾ, ਬਹੁਤ ਜ਼ਿਆਦਾ ਸੋਹਣਾ। ਇੱਕ ਹਜ਼ਾਰ ਪੰਜਾਹ ਪ੍ਰਾਈਜ਼ ਹੈ ਇਹਦਾ। ਮੈਂ ਇੰਸਟਾਗ੍ਰਾਮ ਤੇ ਵੀ ਪਾਉਂਗੀ ਇਹਨਾਂ ਨੂੰ, ਮਤਲਬ ਸਟੋਰੀ ਕੱਲ੍ਹ ਪਾਉਂਗੀ ਪਰ ਅੱਜ ਨਹੀਂ ਪਾਉਂਦੀ।
ਤੇ ਇਹ ਵਾਲੇ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ, ਦੇਖੋ। ਬਿਲਕੁਲ ਪਰਫੈਕਟ ਕਲਰ ਆ ਰਿਹਾ, ਮਜੈਂਟਾ ਕਲਰ ਹੈਗਾ, ਮਜੈਂਟਾ ਬਾਹਲਾ ਡਾਰਕ ਮਜੈਂਟਾ ਨਹੀਂ ਹੈਗਾ, ਬਹੁਤ ਸੋਹਣਾ ਜਿਹਾ ਕਲਰ ਹੈ, ਨਿਊ ਜਿਹਾ ਸ਼ੇਡ ਹੈਗਾ ਇਹ ਵੀ। ਲਓ ਜੀ, ਜਿਹੜੀਆਂ ਭੈਣਾਂ ਸੂਟ ਦੇਣਾ ਚਾਹੁੰਦੇ ਹੋਗੇ, ਤੁਸੀਂ ਆਪਣਾ ਫਾਸਟ ਵੀ ਆਰਡਰ ਕਰ ਦਿਓ, ਕਿਉਂਕਿ ਇਹ ਪਲੇਨ ਸੂਟ ਵੀ ਲੈ ਜਾਂਦੇ ਹੁੰਦੇ ਨੇ, ਵਰਕ ਵੀ ਕਰਵਾ ਲੈਂਦੇ ਹੁੰਦੇ ਨੇ, ਪਰ ਜ਼ਿਆਦਾਤਰ ਆਪਾਂ ਵਰਕ ਹੀ ਕਰਵਾਉਂਦੀਆਂ ਨੇ ਭੈਣਾਂ, ਸਾਨੂੰ ਡਿਜ਼ਾਈਨ ਸ਼ੇਅਰ ਕਰ ਦਿੰਦੇ ਹੁੰਦੇ ਨੇਗੇ। ਲਓ ਜੀ, ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ। ਜਿੰਨੇ ਵੀ ਮੈਂ ਤੁਹਾਨੂੰ ਕਲਰ ਦਿਖਾਏ ਨੇਗੇ ਇਸ ਸੂਟਾਂ ਦੇ ਵਿੱਚ, ਕਾਫੀ ਜ਼ਿਆਦਾ ਸੋਹਣੇ ਮਤਲਬ ਸੂਟ ਨੇਗੇ। ਕੋਈ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਆਪਣਾ ਡਿਜ਼ਾਈਨ ਭੇਜ ਕੇ ਸੂਟ ਰੈਡੀ ਕਰਵਾ ਲਿਓ ਸੋਹਣੇ ਸੋਹਣੇ, ਕਿਉਂਕਿ ਫਿਰ ਅੱਗੇ ਰਸ਼ ਹੋ ਜਾਊਗਾ। ਤੁਸੀਂ ਹੁਣ ਆਪਣਾ ਕੋਈ ਵੀ ਡਿਜ਼ਾਈਨ ਸ਼ੇਅਰ ਕਰਕੇ ਤੁਹਾਨੂੰ ਹੁਣ ਵੀ ਮਤਲਬ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਸੂਟ ਮਿਲੂਗਾ, ਕਿਉਂਕਿ ਅੱਗੇ ਕੰਮ ਚੱਲ ਰਿਹਾ ਹੈਗਾ। ਤੇ ਬਾਕੀ ਮੈਂ ਤੁਹਾਨੂੰ ਵਰਕ ਵਾਲੇ ਸੂਟ ਦਿਖਾਉਂਗੀ, ਆਪਣੇ ਰੈਡੀ ਹੋ ਰਹੇ ਨੇਗੇ। ਥੋੜ੍ਹਾ ਟਾਈਮ ਲੱਗ ਜਾਂਦਾ ਹੁੰਦਾ, ਦਸ ਤੋਂ ਪੰਦਰਾਂ ਦਿਨ ਲੱਗਦੇ ਲੱਗਦੇ ਨੇਗੇ, ਤੇ ਫਿਰ ਆਪਣੇ ਇਕੱਠੇ ਸੂਟ ਰੈਡੀ ਹੋਣ ਹੋ ਕੇ ਆਉਣਗੇ, ਵਰਕਰ ਲੈ ਕੇ ਆਊਗਾ। ਤੇ ਆਪਣੇ ਹੋਰ ਵੀ ਆਰਡਰ ਨੇਗੇ, ਕਈ ਭੈਣਾਂ ਦੇ ਇਕੱਠੇ ਹੋਏ ਪਏ ਨੇ ਸੂਟ, ਪੰਦਰਾਂ ਤੋਂ ਵੀਹ ਸੂਟ ਇਕੱਠੇ ਹੋਏ ਪਏ ਨੇ, ਉਹ ਵੀ ਆਪਾਂ ਵਰਕਰ ਨੂੰ ਦੇਣੇ ਨੇਗੇ। ਘਰ ਹੀ ਉਹਨੂੰ ਸਮਝਾ ਕੇ ਸਾਰਾ ਕੰਮ ਆਪਾਂ ਫਿਰ ਦੇਵਾਂਗੇ। ਤੇ ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਹੈਗਾ ਤਾਂ ਤੁਸੀਂ ਆਪਣਾ ਡਿਜ਼ਾਈਨ ਭੇਜ ਦਿਓ, ਤਾਂ ਸੇਮ ਸੂਟ ਰੈਡੀ ਹੋ ਜਾਊਗਾ, ਡਿਟੋ ਹੋ ਜਾਊਗਾ। ਕਈ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਵੀ ਸੇਮ ਹੋ ਜਾਊਗਾ, ਸੇਮ ਹੀ ਕਰਕੇ ਦੇਵਾਂਗੇ। ਤੇ ਬਾਕੀ ਜਦੋਂ ਸੂਟ ਰੈਡੀ ਹੋ ਜਾਊਗਾ ਤੁਹਾਨੂੰ ਮੈਂ ਫੋਟੋ ਪਾਉਂਗੀ, ਤੁਸੀਂ ਚੈੱਕ ਕਰ ਲਿਓ। ਕੋਈ ਵੀ ਸਟਿਚਿੰਗ ਵਾਲਾ ਸੂਟ ਹੁੰਦਾ ਗਾ, ਮੈਂ ਪਿਕ ਸ਼ੇਅਰ ਕਰ ਦਿੰਦੀ ਹੁੰਦੀ ਹੈਗੀ ਹੁਣ ਆਪਾਂ ਸਾਰਿਆਂ ਭੈਣਾਂ ਨੂੰ ਜਿਨ੍ਹਾਂ ਦੇ ਕੋਈ ਵੀ ਘਾਟ ਪਾਤ ਹੁੰਦੀ ਹੈ ਸੂਟ ਦੇ ਵਿੱਚ, ਕਿਉਂਕਿ ਫਿਰ ਉਸ ਟਾਈਮ ਦਾ ਠੀਕ ਹੋ ਜਾਂਦਾ ਹੁੰਦਾ, ਫਿਰ ਬਾਅਦ ਦੇ ਵਿੱਚ ਔਖਾ ਹੋ ਜਾਂਦਾ ਹੁੰਦਾ ਨਾ। ਤੇ ਇੱਕ ਆਪਣਾ ਪ੍ਰੋਪਰ ਨਾਪ ਭੇਜਿਆ ਕਰੋ ਚੰਗੀ ਤਰ੍ਹਾਂ। ਜਦੋਂ ਤੁਸੀਂ ਵਰਕ ਵਾਲੇ ਸੂਟ ਦਾ ਆਰਡਰ ਦਿੰਦੇ ਹੋਗੇ, ਨਾਲ ਦੀ ਨਾਲ ਆਪਣਾ ਮੇਜ਼ਰਮੈਂਟ ਸੈਂਡ ਕਰ ਦਿਆ ਕਰੋ, ਮੈਨੂੰ ਕਹਿਣ ਦੀ ਲੋੜ ਨਾ ਪਵੇ, ਕਿਉਂਕਿ ਫਿਰ ਇੱਕ ਦੋ ਦਿਨ ਦਾ ਮੈਨੂੰ ਇੱਦਾਂ ਹੀ ਲੰਘ ਜਾਂਦੇ ਨੇ ਮੇਜ਼ਰਮੈਂਟ ਮੰਗਵਾਉਂਦੀ ਨੂੰ, ਫਿਰ ਉਹ ਸੂਟ ਲੇਟ ਹੋ ਜਾਂਦਾ ਹੁੰਦਾ। ਆਪਾਂ ਵੀ ਦੇਖ ਕੇ ਜੇ ਵੀ ਕਿਹਦਾ ਸੂਟ ਕਿਵੇਂ ਲਗਵਾਉਣਾ ਹੈ ਨਾ, ਆਪਾਂ ਉਸ ਤਰ੍ਹਾਂ ਕੰਮ 'ਤੇ ਲਗਵਾ ਦਿੰਦੇ ਹੁੰਦੇ ਆਂਗੇ ਸੂਟ। ਕੋਈ ਵੀ ਤੁਸੀਂ ਸ਼ਰਾਰੇ, ਗਰਾਰੇ, ਲਹਿੰਗੇ ਹੈ ਨਾ, ਬਰਾਈਡਲ ਜਾਂ ਤੁਸੀਂ ਡਰੈਸਿਸ ਵਗੈਰਾ ਰੈਡੀ ਕਰਵਾਉਣੀਆਂ ਨੇ ਹੈਂਡ ਵਰਕ ਦੇ ਵਿੱਚ, ਤਾਂ ਤੁਸੀਂ ਆਪਣੇ ਕੋਲੋਂ ਜ਼ਰੂਰ ਕਰਵਾ ਸਕਦੇ ਹੋ। ਵਿਜ਼ਿਟ ਕਰਕੇ ਆਰਡਰ ਦੇਣਾ, ਵਿਜ਼ਿਟ ਕਰਕੇ ਵੀ ਦੇ ਸਕਦੇ ਹੋਗੇ, ਜਾਂ ਤੁਸੀਂ ਫੋਨ 'ਤੇ ਵੀ ਆਰਡਰ ਦੇ ਸਕਦੇ ਹੋ, ਪਰ ਆਪਣੇ ਕੋਲੇ ਨੱਬੇ ਪਰਸੈਂਟ ਭੈਣਾਂ ਨੇ ਜਿਹੜੀਆਂ ਔਨਲਾਈਨ ਹੀ ਆਰਡਰ ਦਿੰਦੀਆਂ ਨੇਗੀਆਂ। ਤੇ ਬਾਕੀ ਕੋਈ ਗੱਲ ਨਹੀਂ, ਜਿਹਨੂੰ ਜਿਵੇਂ ਸਹੀ ਲੱਗਦਾ ਉੱਦਾਂ ਆਪਣਾ ਆਰਡਰ ਦੇ ਦਿੰਦੀਆਂ ਨੇਗੀਆਂ। ਤੇ ਅੱਜ ਸੂਟ ਸੀਗੇ ਪਲੇਨ ਫੈਬਰਿਕ ਸੀਗਾ ਤੇ ਬਾਹਲੀ ਜ਼ਿਆਦਾ ਡਿਮਾਂਡ ਸੀ ਇਹ ਸੂਟਾਂ ਦੀ, ਤੇ ਤਾਂ ਅੱਜ ਮੈਂ ਤੁਹਾਨੂੰ ਵੀਡੀਓ ਪਾਈ ਹੈਗੀ। ਤੇ ਆਪਣੇ ਆਪਣੇ ਜਿਹੜੀਆਂ ਭੈਣਾਂ ਮੇਰੇ ਤੋਂ ਸੂਟ ਮੰਗਦੀਆਂ ਸੀ, ਆਪਣੇ ਆਪਣੇ ਕਲਰ ਚੂਜ਼ ਕਰਕੇ ਤੁਸੀਂ ਕਲਰ ਆਪਣੇ ਸਾਈਡ 'ਤੇ ਰਖਵਾ ਲਿਓ, ਮੈਂ ਵਿੱਚ ਸਲਿੱਪ ਪਾ ਦੂੰਗੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਅਗਲੇ ਦਿਨ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।